ਚੈਲੰਜ ਹੈ ਮੇਰਾ, ਚੁਣੌਤੀ ਹੈ, ਜੇ ਖਰੇ ਉਤਰ ਗਏ ਬਾਈ ਇਹਨਾਂ ਦੇ ਹੱਕ 'ਚ ਬਹਿ ਜਾਊਂਗਾ, ਚੋਣ ਨਹੀਂ ਲੜਦਾ ਬਠਿੰਡੇ।
ਤੁਹਾਨੂੰ ਕੀ ਲੱਗਦਾ ਵੀ ਇੰਨੇ ਕਾਣੇ ਆ ਵੀ ਇੱਕ ਸਵਾਲ ਦਾ ਜਵਾਬ ਹੀ ਨਹੀਂ ਦੇ ਸਕਦੇ?
ਮੈਂ ਕਹਿੰਦਾ ਇੱਕ ਦਾ ਵੀ ਚਾਰਾਂ ਨੂੰ ਇੱਕ ਇੱਕ ਪੁੱਛੂੰਗਾ ਮੈਂ, ਇੱਥੋਂ ਪੰਜਾਹ ਪੁੱਛ ਲੈਣ ਯਾਰ, ਜਿਹੜੇ ਮਰਜ਼ੀ ਨਿੱਜੀ ਜਨਤਕ ਜੋ ਜੋ ਇਹਨਾਂ ਦੇ ਕੋਲੇ ਆਉਂਦਾ, ਨਾ ਜਵਾਬ ਦੇ ਸਕਿਆ, ਮੈਂ ਕਾਣਾ ਹੋਇਆ ਕਿਸੇ ਗੱਲ ਤੋਂ ਤਾਂ ਚੋਣ ਨਹੀਂ ਲੜਦਾ।
ਕਿ ਬਠਿੰਡੇ ਤੋਂ ਇੰਨਾ ਕੁ ਮਜ਼ਬੂਤ ਆ ਕਿ ਬਾਦਲਾਂ ਦੇ ਗੜ੍ਹ ਨੂੰ ਤੋੜ ਦੂ?
ਬਾਦਲਾਂ ਦਾ ਗੜ੍ਹ ਤਾਂ ਮੌੜ ਤੋਂ ਵੀ ਤੋੜਤਾ ਸੀ, ਇਹਨਾਂ ਨੂੰ ਪਈ ਸੀ ਵੀਹ ਤੇ ਮੈਨੂੰ ਪਈ ਸੀ ਉਨੱਤੀ, ਤੇ ਇੱਥੋਂ ਵੀ ਤੋੜਾਂਗੇ। ਬਹੁਤੇ ਬੰਦੇ ਤੁਹਾਨੂੰ ਮੈਂ ਇਹ ਦੱਸਦਾ, ਇਹੋ ਜਿਹੇ ਵੀ ਮਿਲੇ ਲੰਬੀ ਹਲਕੇ ਦੇ, ਕਹਿੰਦੇ ਬਾਈ ਤੁਰਾਂਗੇ ਕਿਤੇ ਹੋਰ, ਝੰਡੇ ਵੀ ਉਹਨਾਂ ਦੇ ਚੱਕਾਂਗੇ, ਪਰ ਐਤਕੀ ਤੁਸੀਂ ਨਤੀਜਾ ਹੋਰ ਦੇਖੋਗੇ। ਪਾਰਟੀ ਕੋਲ ਵੋਟਾਂ ਹੁੰਦੀਆਂ ਨੇ, ਕਾਡਰ ਹੁੰਦਾ ਪੱਕਾ, ਪਾਰਟੀ ਕੋਲ ਭਾਂਡਾ ਬਣਿਆ ਵਾ, ਤੈਨੂੰ ਸੌਖਾ ਹੋ ਜੂ। ਮੈਂ ਕਿਹਾ ਨਹੀਂ, ਸੋਡਾ ਪਟਾ ਨਹੀਂ ਯਾਰ ਗਲ 'ਚ ਪਵਾਉਣਾ, ਸੋਡਾ ਪਟਾ ਪਵਾ ਲਿਆ, ਸੋਡੇ ਮੁਤਾਬਕ ਬੋਲਣਾ ਪਊ। ਤੁਸੀਂ ਬੋਲੀ ਦਿੱਲੀ ਦੀ ਬੋਲਣੀ ਆ, ਅਸੀਂ ਬੋਲੀ ਪੰਜਾਬ ਦੀ ਬੋਲਣ ਵਾਲੇ ਆ। ਬਾਈ ਦੀਆਂ ਵੋਟਾਂ ਤੋਂ ਪਹਿਲਾਂ ਖੁਦ ਭਗਵੰਤ ਮਾਨ ਵੱਲੋਂ ਸੀਗੀਆਂ ਕਿ ਇੱਕ ਨਹੀਂ, ਦੋ ਨਹੀਂ, ਪੰਜ ਬੰਦੇ ਖੜੇ ਕਰ ਲਾ ਸਾਡੇ ਨਾਲ ਆ, ਪਰ ਨਹੀਂ ਗਏ। ਹਲੇ ਰਾਜੇ ਵੜਿੰਗ ਨਾਲ ਸੈਟਿੰਗਾਂ ਵੀ ਹੋਣਗੀਆਂ, ਅੰਦਰ ਖਾਤੇ ਸਾਰੇ ਸੈਟਿੰਗਾਂ ਸੂਟਿੰਗਾਂ ਕਰਕੇ ਜਾਂਦੇ ਨੇ, ਭਗਵੰਤ ਨਾਲ ਵੀ ਸੈਟਿੰਗਾਂ ਹੋਣਗੀਆਂ, ਤੁਸੀਂ ਦੇਖ ਲਿਓ। ਇੱਥੇ ਉਹਨਾਂ ਦੀ ਤਾਂ ਹੈਗੀ ਆ ਕਾਂਗਰਸ ਤੇ ਆਮ ਆਦਮੀ ਪਾਰਟੀ, ਇੱਥੇ ਲੋਕਾਂ ਨੂੰ ਡਰਾਮਾ ਕਰੀ ਜਾਂਦੇ ਵੀ ਹੱਡ ਵੱਡੀਆਂ। ਇੱਥੇ ਵੀ ਤੁਸੀਂ ਦੇਖੋ ਆਪਸ ਵਿੱਚ ਬੰਦੇ ਨੂੰ ਇੱਕ ਦੂਜੇ ਨੂੰ ਦੇਖਣਗੇ ਵੀ ਕਿਹੜਾ ਬੰਦਾ ਜਿੱਤਦਾ, ਉਧਰ ਨੂੰ ਸਾਰੀ ਸ਼ਕਤੀ ਝੋਕਣਗੇ। ਨਹੀਂ, ਰਾਜਧਾਨੀ ਪੱਟੀ ਕਿਹਨੇ ਸੀ ਅੱਗੇ? ਇਹ ਬੱਬਰ ਸ਼ੇਰ ਨੇ ਪੱਟੀ ਸੀ ਨਾ ਜਿਮਨੀ ਚੋਣ ਚ। ਕਿਹਨੇ ਵੋਟਾਂ ਤਿੰਨ ਮਹੀਨੇ ਬਾਅਦ ਪੱਟੀ ਸੀ। ਸੁਖਪਾਲ ਸਿੰਘ ਖਹਿਰੇ ਨੂੰ ਵੀ ਇੱਕ ਵਾਰੀ ਨਹੀਂ, ਘੱਟੋ ਘੱਟ ਦਸ ਵਾਰੀ ਬੇਨਤੀ ਕੀਤੀ ਹੈ ਵੀ ਖਹਿਰਾ ਸਾਹਿਬ ਚੋਣ ਨਾ ਲੜੋ ਇੱਥੋਂ, ਪਰ ਨਹੀਂ ਲੜਨਾ ਚਾਹੀਦਾ ਸੀ।
ਪਰ ਖਹਿਰਾ ਸਾਹਿਬ ਆ ਰਹੇ ਨੇ।
ਜੇ ਇੱਕ ਸੋਚ ਦੇ ਬੰਦੇ, ਇੱਕ ਵਿਚਾਰਧਾਰਾ ਦੇ ਬੰਦੇ ਟਕਰਾ ਗਏ ਤਾਂ ਨੁਕਸਾਨ ਆ। ਇਹੀ ਮਜੀਠੀਆ ਕਹਿੰਦੇ ਕਹਿੰਦਾ ਸੀਗਾ ਕਿ ਪੰਦਰਾਂ ਮਿੰਟ ਸਾਨੂੰ ਦਿਓ, ਅੰਮ੍ਰਿਤਪਾਲ ਨੂੰ ਤੱਕਲੇ ਨੂੰ ਸਿੱਧਾ ਕਰ ਦਿਆਂਗੇ। ਹੁਣ ਕਹਿੰਦੇ ਨਾਲ ਹੈ। ਆਹੀ ਬੀਬਾ ਨੇ ਕਦੇ ਕਿਹਾ ਸੀ ਕੱਲ੍ਹ ਦਾ ਛੋਕਰਾ ਡਬਈਓਂ ਆ ਕੇ ਅੱਗ ਲਾਉਂਦਾ ਪੰਜਾਬ ਨੂੰ, ਅੰਦਰ ਚੱਕ ਕੇ ਦਿਓ। ਹੁਣ ਕਹਿੰਦੀ ਨਾਲ ਆ। ਜਿਹੜੇ ਸਾਡੀਆਂ ਲਾਸ਼ਾਂ ਤੇ ਹੁਣ ਤੱਕ ਰਾਜਨੀਤੀ ਕਰਦੇ ਰਹੇ, ਸਾਡੀ ਨੌਜਵਾਨੀ ਦਾ ਘਾਣ ਕਰਕੇ ਇੱਥੋਂ ਤੱਕ ਪਹੁੰਚੇ ਆ, ਅਸੀਂ ਅੱਜ ਵੀ ਕਹਿੰਦੇ ਜਿੰਦਾਬਾਦ ਆ ਯਾਰ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਅੱਜ ਸਮਰਥਨ ਬਠਿੰਡੇ ਦੇ ਵਿੱਚ ਲੱਖਾ ਸਿੰਘ ਸਿਧਾਣਾ ਨੂੰ ਦਿੱਤਾ ਗਿਆ। ਸਮਰਥਨ ਦੇ ਵਿੱਚ ਐਲਾਨਿਆ ਗਿਆ ਲੱਖਾ ਸਿੰਘ ਸਿਧਾਣਾ ਜਿਹੜੇ ਉਹ ਬਠਿੰਡਾ ਤੋਂ ਚੋਣ ਲੜਨਗੇ। ਲੱਖਾ ਸਿੰਘ ਸਿਧਾਣਾ ਸਾਡੇ ਨਾਲ ਨੇ। ਲੱਖੇ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਜੇਕਰ ਸਮਰਥਨ ਲੈਣਾ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹੀ ਕਿਉਂ?
ਹਮਖਿਆਲੀ ਲੋਕ ਆ ਬਾਈ ਸਾਰੇ। ਅਸੀਂ ਪਹਿਲਾਂ ਮਾਨ ਸਾਹਿਬ ਦੇ ਨਾਲ ਉੱਥੋਂ ਜਿਮਨੀ ਚੋਣ ਦੇ ਵਿੱਚ ਵੀ, ਫਿਰ ਉੱਨੀ ਦੀਆਂ ਚੋਣਾਂ 'ਚ ਵੀ, ਸਮੇਂ-ਸਮੇਂ ਤੇ ਘੱਟੋ ਘੱਟ ਸਾਡੀ ਕੋਈ ਆਵਾਜ਼ ਤਾਂ ਬੁਲੰਦ ਕਰਦਾ ਨਾ ਬੰਦਾ ਜਾ ਕੇ।
ਹੂੰ
ਜੋ ਧੱਕੇ ਇੱਥੇ ਘੱਟ ਗਿਣਤੀਆਂ ਨਾਲ ਹੋ ਰਹੇ ਨੇ ਪੂਰੇ ਭਾਰਤ ਦੇ ਅੰਦਰ, ਉਹਦੀ ਆਵਾਜ਼ ਹੁਣ ਤੱਕ ਕਿਹਨੇ ਬੁਲੰਦ ਕੀਤੀ?
ਹੂੰ
ਮਾਨ ਸਾਹਿਬ ਨੇ। ਤਾਂ ਇਸ ਲਈ ਸਾਡਾ ਫਰਜ਼ ਤਾਂ ਬਣਦਾ ਸੀ ਵੀ ਅਸੀਂ ਅਸੀਂ ਉਹਨਾਂ ਨਾਲ ਪਹਿਲਾਂ ਤੋਂ ਹੀ ਖੜ੍ਹੇ ਹਾਂ, ਕੋਈ ਨਵੀਂ ਗੱਲ ਨਹੀਂ ਆ।
ਹੂੰ
ਉਹ ਸਾਡੇ ਨਾਲ ਖੜ੍ਹੇ, ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਚੌ ਆਪਣੀ ਬਾਈ ਵਾਲੀ ਚੋਣ 'ਚ ਵੀ ਮੌੜਾਂ ਤੋਂ ਸਾਡੇ ਨਾਲ ਸੀ ਉਹ, ਇਸ ਕਰਕੇ ਉਹਨਾਂ ਨਾਲ ਆ।
ਹੂੰ ਪਰ ਇੱਕ ਸਵਾਲ ਹੋਰ ਵੀ ਜਿਵੇਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉੱਠਿਆ ਸੀ ਕਿ ਜੇਕਰ ਸਮਰਥਨ ਦੇ ਨਾਲ ਹੀ ਲੜਨਾ ਤਾਂ ਫਿਰ ਆਜ਼ਾਦ ਤੌਰ ਤੇ ਕਿਉਂ, ਪਾਰਟੀ ਦੇ ਵਿੱਚ ਸ਼ਾਮਲ ਕਿਉਂ ਨਹੀਂ? ਮੈਂ ਮਾਨ ਸਾਹਿਬ ਨੂੰ ਵੀ ਸਵਾਲ ਪੁੱਛਿਆ, ਉਹ ਕਹਿੰਦੇ ਨੇ ਕਿ ਸਵਾਲ ਲੱਖਾ ਸਿੰਘ ਸਿਧਾਣਾ ਨੂੰ ਪੁੱਛਣਾ ਜਿਹੜਾ ਵਾਜਬ ਆ।
ਨਹੀਂ, ਇਕੱਠੇ ਲੜਾਂਗੇ ਬਾਈ, ਇੱਕੋ ਨਿਸ਼ਾਨ ਤੇ।
ਹੂੰ
ਜਿੰਨੇ ਵੀ ਤੇਰਾਂ ਚੌਦਾਂ ਉਮੀਦਵਾਰ ਹੋਣਗੇ ਇੱਕੋ ਨਿਸ਼ਾਨ ਤੇ ਲੜਨਗੇ, ਲੱਖਾ ਵੀ ਉਸ ਨਿਸ਼ਾਨ ਤੇ ਲੜੂਗਾ।
ਅ, ਬਠਿੰਡੇ ਦੀ ਗੱਲ ਆ, ਜੇਕਰ ਜੇਕਰ ਮੈਂ ਮਾਨ ਸਾਹਿਬ ਨੂੰ ਸਵਾਲ ਪੁੱਛਿਆ, ਗੜ੍ਹ ਕਹਿੰਦੇ ਐਤਕੀ ਬਾਦਲਾਂ ਦੇ ਗੜ੍ਹ ਨੂੰ ਤੋੜਨਾ ਆ, ਕਿ ਲੱਖਾ ਸਿੰਘ ਸਿਧਾਣਾ ਇੰਨਾ ਕੁ ਮਜ਼ਬੂਤ ਹੋ ਪਾਇਆ? ਹਾਲਾਂਕਿ ਮੌੜ ਤੋਂ ਨਹੀਂ ਜਿੱਤ ਪਾਏ, ਕਿ ਬਠਿੰਡੇ ਤੋਂ ਇੰਨਾ ਕੁ ਮਜ਼ਬੂਤ ਆ ਕਿ ਬਾਦਲਾਂ ਦੇ ਗੜ੍ਹ ਨੂੰ ਤੋੜ ਦੂ?
ਦੇਖੋ, ਬਾਦਲਾਂ ਦਾ ਗੜ੍ਹ ਤਾਂ ਮੌੜ ਤੋਂ ਵੀ ਤੋੜਤਾ ਸੀ। ਇਹਨਾਂ ਨੂੰ ਪਈ ਸੀ ਵੀਹ ਤੇ ਮੈਨੂੰ ਪਈ ਸੀ ਉਨੱਤੀ। ਨਾ ਮੈਂ ਬਿਲਕੁਲ ਨਵਾਂ ਸੀ ਉੱਥੇ, ਮੇਰਾ ਕੋਈ ਸਿਆਸੀ ਪਿੱਛੇ ਕੋਈ ਆਧਾਰ ਨਹੀਂ ਸੀਗਾ। ਮੈਂ ਕਿਤੇ ਉਹਨਾਂ ਪਿੰਡਾਂ 'ਚ ਨਹੀਂ ਵਿਚਰਿਆ ਸੀ, ਬਹੁਤੇ ਪਿੰਡਾਂ 'ਚ ਪਹਿਲੀ ਵਾਰੀ ਗਿਆ ਸੀ ਮੈਂ। ਤੇ ਇੱਥੋਂ ਵੀ ਤੋੜਾਂਗੇ। ਅਸਲ ਮੇ ਅਸੀਂ ਤਾਂ ਕੌਣ ਤੋੜਨ ਵਾਲੇ, ਪਰਮਾਤਮਾ ਤੋੜਦਾ। ਹੰਕਾਰ ਨੂੰ ਮਾਰ ਆ। ਜੋ ਇਹਨਾਂ ਨੇ ਜੋ ਇਹਨਾਂ ਨੇ ਕੀਤਾ ਪੰਜਾਬ ਨਾਲ, ਪੰਥ ਕੌਮ ਨਾਲ ਕੀਤਾ, ਬੇਅਦਬੀਆਂ ਤੋਂ ਲੈ ਕੇ ਪਹਿਲਾਂ ਤੋਂ ਲੈ ਕੇ ਬਾਦਲਾਂ ਦਾ ਕੀ ਇਤਿਹਾਸ ਰਿਹਾ, ਕਿਵੇਂ ਇਹਨਾਂ ਨੇ ਸਾਰੇ ਜਿਹੜੇ ਬੁੱਚੜ ਸੀਗੇ ਜਿਨ੍ਹਾਂ ਨੇ ਹਜ਼ਾਰਾਂ ਮੁੰਡੇ ਸਾਡੇ ਮਾਰੇ, ਘਾਣ ਕੀਤਾ, ਸਾਡੀਆਂ ਬੀਬੀਆਂ ਦੀਆਂ ਬੇਪਤੀਆਂ ਹੋਈਆਂ, ਉਹਨਾਂ ਨੂੰ ਅਹੁਦਿਆਂ 'ਤੇ ਬਿਠਾਉਣ ਵਾਲੇ, ਸਟਾਰ ਲਾਉਣ ਵਾਲੇ, ਫੀਤੀਆਂ ਲਾਉਣ ਵਾਲੇ, ਡੀ ਜੀ ਪੀ ਬਣਾਉਣ ਵਾਲੇ ਵੀ ਇਹੀ ਨੇ, ਐਮ ਐਲ ਏ ਚੇਅਰਮੈਨ ਬਣਾਉਣ ਵਾਲੇ ਵੀ ਇਹੀ ਨੇ, ਉਹਨਾਂ ਨੂੰ ਬਚਾਉਣ ਵਾਲੇ ਵੀ ਇਹੀ ਨੇ। ਉਸ ਤੋਂ ਬਾਅਦ ਫਿਰ ਕਾਲੇ ਕਾਨੂੰਨਾਂ ਦੇ ਹੱਕ 'ਚ ਭੁਗਤਣ ਵਾਲੇ ਵੀ ਇਹੀ ਨੇ। ਤਿੰਨੇ ਕਹਿੰਦੇ ਸੀ ਕਾਨੂੰਨ ਚੰਗੇ ਆ, ਬੀਬਾ ਵੀ ਅਤੇ ਸੁਖਬੀਰ ਅਤੇ ਆਪਣਾ ਪ੍ਰਕਾਸ਼ ਸਿੰਘ ਵੀ, ਵੀ ਮੋਦੀ ਦਾ ਬਹੁਤ ਫਾਇਦਾ ਕਰ ਰਿਹਾ ਕਿਸਾਨਾਂ ਦਾ। ਪਤਾ ਲੱਗਾ ਲੋਕਾਂ ਨੇ ਪਿੰਡਾਂ 'ਚ ਨਹੀਂ ਆਉਣ ਦੇਣਾ। ਉਦੋਂ ਬਾਅਦ ਕਹਿੰਦੇ ਗੱਠਜੋੜ ਤੋੜ ਲਿਆ, ਅਸਤੀਫਾ ਦੇ ਤਾ, ਹੁਣ ਫੇਰ ਵਿੱਚੇ ਰੁਕ ਜੇ ਗਿਆ ਗੱਠਜੋੜ ਹੁੰਦਾ ਹੁੰਦਾ ਆ। ਅਸਲ ਅੰਦਰੋਂ ਇੱਕ ਨੇ, ਉੱਤੋਂ ਹੀ ਪਾਸੇ ਆ, ਵੀ ਲੋਕ ਦਿਖਾਵੇ ਲਈ ਪਾਸੇ ਆ। ਇਸੇ ਕਰਕੇ ਤਾਂ ਹੁਣ ਮਲੂਕੇ ਦਾ ਮੁੰਡਾ ਤੇ ਨੂੰਹ ਉੱਧਰ ਭੇਜ ਤੇ ਵੀ ਤੁਸੀਂ ਇੱਧਰੋਂ ਆ ਜਾਓ, ਵੀ ਤੁਸੀਂ ਆਪਾਂ ਘਰ ਦੀ ਗੱਲ ਆ, ਵੋਟਾਂ ਦੇਖ ਲੈ ਕਹਿ ਕਹਾ ਕੇ ਪਵਾ ਲਾਂਗੇ।
ਪਰ ਮਲੂਕਾ ਸਾਹਿਬ ਕਹਿੰਦੇ ਮੈਂ ਤਾਂ ਕਿਹਾ ਸੀ ਕਿ ਉੱਧਰ ਜਾਣ ਦੀ ਜ਼ਰੂਰਤ ਨਹੀਂ, ਇੱਧਰ ਹੀ ਰਹੋ, ਕਹਿੰਦੇ ਮੰਨੀ ਨਹੀਂ ਮੇਰੀ ਜਵਾਕਾਂ ਨੇ।
ਨਹੀਂ ਨਹੀਂ, ਇਹ ਕਿਵੇਂ ਹੋ ਸਕਦਾ? ਜਾਂ ਤਾਂ ਜਾਂ ਤਾਂ ਮਲੂਕਾ ਸਾਹਿਬ ਇਹ ਕਹਿਣ ਵੀ ਅਸੀਂ ਤਾਂ ਉਹਨਾਂ ਨੂੰ ਤੋੜ ਵਿਛੋੜਾ ਕਰਤਾ। ਉਹ ਤਾਂ ਇਹ ਕਹਿੰਦੇ ਨੇ ਇੱਕ ਪਾਸੇ ਤਾਂ ਵੀ ਹਾਂ ਮੇਰੇ ਪਰਿਵਾਰ ਦੇ ਮੈਂਬਰ ਆ, ਮੇਰੀ ਨੂੰਹ ਆ, ਮੇਰਾ ਪੁੱਤ ਆ, ਸਾਡੇ ਨਾਲ ਹੀ ਆ, ਇਕੱਠੇ ਹੀ ਰਹਿੰਦੇ ਆ। ਨਾਲੇ ਫਿਰ ਉਹਨਾਂ ਉਹਨਾਂ ਤੋਂ ਪਾਸੇ ਕਿਵੇਂ ਬਾਗੇ? ਜੇ ਦੇਖਿਆ ਜਾਵੇ ਮਲੂਕਾ ਸਾਹਿਬ ਦੀ ਨੂੰਹ ਆ ਜਿਹੜੀ I S ਬਣਦੀ ਆ, ਉਹ ਵੀ ਇਹਨਾਂ ਦੀ ਬਦੌਲਤ ਆ। ਮਲੂਕਾ ਸਾਹਿਬ ਦਾ ਮੁੰਡਾ ਗੁਰਪ੍ਰੀਤ ਮਲੂਕਾ ਚੇਅਰਮੈਨ ਬਣਦਾ, ਡਾਇਰੈਕਟਰ ਬਣਦਾ, ਹੋਰ ਕਈ ਅਹੁਦਿਆਂ 'ਤੇ ਉਹਨੂੰ ਜ਼ਿਲ੍ਹਾ ਪ੍ਰੀਸ਼ਦ ਚੇਅਰ ਆਪਣਾ ਬਣਾਇਆ ਜਾਂਦਾ ਮੈਂਬਰ, ਉਹ ਵੀ ਇਹਨਾਂ ਦੀ ਬਦੌਲਤ ਹੀ ਹੁੰਦਾ। ਇਹ ਕਿਵੇਂ ਹੋ ਗਿਆ ਵੀ ਅੱਜ ਉਹ ਆਕੀ ਹੋ ਗਏ, ਬਾਗੀ ਹੋ ਗਏ? ਇਹ ਤਾਂ ਨਹੀਂ ਹੋ ਸਕਦਾ ਨਾ। ਉਹਦਾ ਆਮ ਮਾਤੜਾਂ ਦੇ ਘਰਾਂ 'ਚ ਹੁੰਦਾ ਵੀ ਲੋਕ ਲੜ ਕੇ ਮੁੰਡੇ ਆਸੇ ਪਾਸੇ ਹੋ ਗਏ, ਇਹਨਾਂ ਨਹੀਂ ਪਾਸੇ ਜਾਂਦੇ ਹੁੰਦੇ। ਇਹ ਤਾਂ ਇਹ ਤਾਂ ਇਹ ਤਾਂ ਇੱਕ ਇੱਕ ਕਦਮ ਬੜਾ ਸੋਚ ਸਮਝ ਕੇ ਪੱਟਦੇ ਨੇ ਵੀ ਆਹ ਕਦਮ ਨਫਾ ਦਊਗਾ, ਨੁਕਸਾਨ ਦਊਗਾ।
ਕੀ ਲੱਗਦਾ? ਲੱਖੇ, ਇੱਕ ਚੀਜ਼ ਹੋਰ ਆ, ਜਿਵੇਂ ਬਾਦਲਾਂ ਦੇ ਗੜ੍ਹ ਦੀ ਆਪਾਂ ਗੱਲ ਕਰਦੇ ਹਾਂ ਬਠਿੰਡੇ ਤੋਂ, ਪਰ ਬਾਦਲਾਂ ਦੀ ਪਹਿਲੀ ਸੂਚੀ ਵੀ ਜਿਹੜੀ ਉਹ ਜਾਰੀ ਹੋ ਗਈ। ਲੋਕਾਂ ਵੱਲੋਂ ਸਵਾਲ ਵੀ ਇਹੀ ਨੇ ਕਿ ਬਾਦਲ ਪਰਿਵਾਰ ਦੇ ਵੱਲੋਂ ਜਿੱਥੇ ਪਤਾ ਕਿ ਸਾਡਾ ਘਰ ਆ, ਜਿੱਥੇ ਪਤਾ ਸਾਡਾ ਗੜ੍ਹ ਆ, ਸਾਡਾ ਦਬਦਬਾ, ਉੱਥੇ ਹਾਲਾਂਕਿ ਨਾਮ ਆਪਣੇ ਪਰਿਵਾਰ ਦਾ ਹਾਲੇ ਤੱਕ ਅਨਾਉਂਸ ਨਹੀਂ ਕੀਤਾ ਜਾ ਰਿਹਾ। ਕੀ ਲੱਗਦਾ ਬਾਦਲ ਪਰਿਵਾਰ ਭੱਜ ਰਹੇ ਨੇ, ਡਰ ਰਹੇ ਨੇ, ਜਾਂ ਹਾਲੇ ਕੁਝ ਸੋਚ ਰਹੇ ਨੇ? ਜਿਵੇਂ ਤੁਸੀਂ ਕਿਹਾ ਕਿ ਹਰ ਕਦਮ ਸੋਚ ਸੋਚ ਕੇ ਧਰਦਾ, ਕਿ ਹਾਲੇ ਕੋਈ ਸੋਚ ਰਹੇ ਨੇ?
ਹਾਲੇ ਬਹੁਤ ਕੁਝ ਸੋਚਣਾ ਉਹਨਾਂ ਨੇ। ਹਾਲੇ ਰਾਜੇ ਵੜਿੰਗ ਨਾਲ ਸੈਟਿੰਗਾਂ ਵੀ ਹੋਣਗੀਆਂ, ਦੇਖੀ ਜਾਇਓ। ਕਾਂਗਰਸ ਨਾਲ ਸੈਟਿੰਗਾਂ ਵੀ ਕਰਨਗੇ। ਜਿਵੇਂ ਪਹਿਲਾਂ ਉੱਥੋਂ ਪਟਿਆਲਾ ਅਤੇ ਬਠਿੰਡਾ ਹੁੰਦੀ ਰਹੀ ਹੈ, ਐਂ ਹੁਣ ਕੋਈ ਇਹੋ ਜਿਹੀ ਕੋਈ ਪੈਂਤੜੇਬਾਜ਼ੀ ਖੇਡਣਗੇ। ਐਵੇਂ ਥੋੜ੍ਹੀ ਉੱਥੋਂ ਢੀਂਡਸੇ ਦੀ ਕੱਟ ਕੇ ਅਤੇ ਉਹਨੂੰ ਦੇਤੀ ਆਪਣੇ ਝੁੰਦੇ ਨੂੰ।
ਢੀਂਡਸਾ ਉੱਥੇ ਬੇਸ਼ੱਕ ਸੰਗਰੂਰ ਦੇ ਵਿੱਚ ਮਾਨ ਸਾਹਿਬ ਦੇ ਮੁਕਾਬਲੇ ਪੂਰਾ ਮਜ਼ਬੂਤ ਨਹੀਂ ਸੀ, ਪਰ ਉਹਦੇ ਮੁਕਾਬਲੇ ਜਿਹੜਾ ਝੁੰਦਾ ਸੀ ਉਹਦੇ ਮੁਕਾਬਲੇ ਮਜ਼ਬੂਤ ਸੀ। ਇਹ ਸੈਟਿੰਗਾਂ ਹਾਲੇ ਕਰਨੀਆਂ ਨੇ ਇਹਨਾਂ ਨੇ, ਅੰਦਰ ਖਾਤੇ ਸਾਰੇ ਸੈਟਿੰਗਾਂ ਸੂਟਿੰਗਾਂ ਕਰਕੇ ਜਾਂਦੇ ਨੇ। ਭਗਵੰਤ ਨਾਲ ਵੀ ਸੈਟਿੰਗਾਂ ਹੋਣਗੀਆਂ, ਤੁਸੀਂ ਦੇਖ ਲਿਓ ਇੱਥੇ। ਉਹਨਾਂ ਦੀ ਤਾਂ ਹੈਗੀ ਆ, ਉਹ ਤਾਂ ਵੈਸੇ ਹੀ ਇੰਡੀਆ ਅਲਾਇੰਸ ਦੇ ਵਿੱਚ ਹੈਗੇ ਨੇ, ਗੱਠਜੋੜ ਦੇ ਵਿੱਚ ਹੈਗੇ ਆ ਕਾਂਗਰਸ ਤੇ ਆਮ ਆਦਮੀ ਪਾਰਟੀ। ਇੱਥੇ ਲੋਕਾਂ ਨੂੰ ਡਰਾਮਾ ਕਰੀ ਜਾਂਦੇ ਵੀ ਹੱਡ ਵੱਡੀਆਂ। ਇੱਥੇ ਵੀ ਤੁਸੀਂ ਦੇਖੋ ਆਪਸ ਵਿੱਚ ਬੰਦੇ ਨੂੰ ਇੱਕ ਦੂਜੇ ਨੂੰ ਦੇਖਣਗੇ ਵੀ ਕਿਹੜਾ ਬੰਦਾ ਜਿੱਤਦਾ, ਉਧਰ ਨੂੰ ਸਾਰੀ ਸ਼ਕਤੀ ਝੋਕਣਗੇ। ਜੇ ਆਮ ਆਦਮੀ ਦਾ ਜਿੱਤਦਾ ਹੋਇਆ ਕਾਂਗਰਸ ਉਧਰ ਨੂੰ ਜ਼ੋਰ ਲਾਊ, ਜੇ ਕਾਂਗਰਸ ਜਿੱਤਦਾ ਹੋਇਆ ਤਾਂ ਆਮ ਆਦਮੀ ਵਾਲੇ ਜ਼ੋਰ ਲਾਉਣਗੇ। ਇਹ ਇਸ ਤਰੀਕੇ ਨਾਲ ਹੀ ਇਹਨਾਂ ਨਾਲ ਸੈਟਿੰਗ ਹੋਣੀ ਹੈ। ਇਹ ਸਾਰੀਆਂ ਸੈਟਿੰਗਾਂ ਸੂਟਿੰਗਾਂ ਹਾਲੇ ਦੇਖ ਰਹੇ ਨੇ, ਹਾਲੇ ਦਰਅਸਲ ਪੈਰ ਨਹੀਂ ਲੱਗ ਰਹੇ। ਇਹਨਾਂ ਨੇ ਇੱਕ ਹੋਰ ਡਰਾਮਾ ਫੜ ਲਿਆ ਯੈਸ, ਆਪਣੇ ਪੰਜ ਸੱਤ ਚੈਨਲ YouTube channel ਜਿਹਨਾਂ ਨੇ ਖੜ੍ਹੇ ਕਰ ਲਏ। ਪਿੰਡ ਦੀ ਇੱਕ ਸੱਥ 'ਚ ਜਾਂਦੇ ਆ, ਆਪਣੇ ਪੰਜ ਸੱਤ ਦਸ ਪੰਦਰਾਂ ਬੰਦੇ ਬਜ਼ੁਰਗ ਬਿਠਾਉਂਦੇ ਨੇ, ਉਹਨਾਂ ਕੋਲੇ ਜਾ ਕੇ ਪੁੱਛਣ ਲੱਗ ਜਾਂਦੇ ਆ। ਉਹ ਕਹਿੰਦੇ ਜੀ ਬੀਬਾ ਨੂੰ ਵੋਟ ਪਾਵਾਂਗੇ, ਬੀਬਾ ਨੂੰ ਵੋਟ ਪਾਵਾਂਗੇ, ਯਾਨੀ ਲੋਕਾਂ 'ਚ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਨਿਕਲੇ ਦਾ ਪੰਜਾਬ ਬਚਾਓ ਯਾਤਰਾ, ਯਾਰ ਤੁਸੀਂ ਦੱਸ ਤਾਂ ਦਿਓ, ਤੁਸੀਂ ਪੰਜਾਬ ਦਾ ਬਰਬਾਦ ਪੰਜਾਬ ਕਿਹਨੇ ਕੀਤਾ ਫਿਰ ਇਹ ਦੱਸੋ। ਚਲੋ ਤੁਸੀਂ ਮੈਨੂੰ ਲੱਗਦਾ ਵੀ ਪਿਛਲੇ ਜੇ ਆਪਾਂ ਪੰਜਾਬ ਸੂਬਾ ਛਿਆਹਠ 'ਚ ਬਣਦਾ, ਛਿਆਹਠ ਤੋਂ ਲੈ ਕੇ ਹੁਣ ਤੁਸੀਂ ਹਿਸਾਬ ਲਓ ਵੀ ਕਿੰਨੇ ਸਾਲ ਹੋ ਗਏ, ਚੌਵੀ ਆ ਗਿਆ, ਅੱਧਾ ਸਮਾਂ ਰਾਜ ਇੱਥੇ ਬਾਦਲਾਂ ਨੇ ਕੀਤਾ ਤੇ ਬਰਬਾਦ ਕਿਹਨੇ ਕੀਤਾ ਇੱਥੇ ਤੇ ਬਚਾਇਆ ਕਿਉਂ ਨਹੀਂ ਜਦੋਂ ਰਾਜ ਕਰਦੇ ਰਹੇ? ਲਗਾਤਾਰ ਤੁਹਾਡੀ ਦਸ ਸਾਲ ਸਰਕਾਰ ਵੀ ਰਹਿ ਗਈ, ਉਦੋਂ ਕਿੱਥੇ ਸੀ ਬਚਾਉਣ ਵਾਲੀਆਂ ਗੱਲਾਂ ਕਰਨ ਵਾਲੇ? ਅੱਜ ਤੁਸੀਂ ਹਰ ਗੱਲ ਕਰਦੇ ਹੋ। ਇੱਕ ਪਿੰਡ ਮਾਨਸਾ ਦੇ ਵਿੱਚ ਬੀਬਾ ਬੋਲੀ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਬਹੁਤ ਕੁਛ ਕੀਤਾ। ਬੀਬਾ ਜੀ ਤੁਹਾਡੇ ਸਹੁਰਾ ਸਾਹਿਬ ਚਿੱਠੀਆਂ ਲਿਖ ਦਿੰਦੇ ਸੀਗੇ ਸੈਂਟਰ ਨੂੰ ਵੀ ਬੰਦੀ ਸਿੰਘ ਪੰਜਾਬ ਨਾ ਆ ਜੇ, ਮਾਹੌਲ ਖਰਾਬ ਹੋ ਜੂ। ਆਹੀ ਹੁਣ ਮੈਂ ਕੱਲ੍ਹ ਪਰਸੋਂ ਦੇਖ ਰਿਹਾ ਸੀਗਾ, ਵਿਕਰਮ ਮਜੀਠੀਆ ਬੋਲ ਰਿਹਾ, ਜਿਹੜੇ ਡਿਬਰੂਗੜ੍ਹ ਸਾਡੇ ਬੰਦ ਨੇ ਮੁੰਡੇ ਐਨ ਐਸ ਏ ਦੇ ਦੀ ਉਹਦੇ ਬਾਬਤ ਇਹੀ ਮਜੀਠੀਆ ਕਹਿੰਦੇ ਕਹਿੰਦਾ ਸੀਗਾ ਕਿ ਪੰਦਰਾਂ ਮਿੰਟ ਸਾਨੂੰ ਦਿਓ, ਅੰਮ੍ਰਿਤਪਾਲ ਨੂੰ ਤੱਕਲੇ ਨੂੰ ਸਿੱਧਾ ਕਰ ਦਿਆਂਗੇ। ਹੁਣ ਕਹਿੰਦੇ ਨਾਲ ਹੈ। ਆਹੀ ਬੀਬਾ ਨੇ ਕਦੇ ਕਿਹਾ ਸੀ ਕੱਲ੍ਹ ਦਾ ਛੋਕਰਾ ਡਬਈਓਂ ਆ ਕੇ ਅੱਗ ਲਾਉਂਦਾ ਪੰਜਾਬ ਨੂੰ, ਅੰਦਰ ਚੱਕ ਕੇ ਦਿਓ, ਹੁਣ ਕਹਿੰਦੀ ਨਾਲ ਆ। ਪੰਜਾਬ ਦੇ ਲੋਕਾਂ ਨੂੰ ਇੰਨਾ ਤਾਂ ਸੋਚਣਾ ਚਾਹੀਦਾ ਯਾਰ ਵੀ ਆਪਦੀ ਜ਼ਮੀਰ ਦੀ ਆਵਾਜ਼ ਤਾਂ ਸੁਣੋ ਨਾ ਯਾਰ। ਜਿਹੜੇ ਸਾਡੀਆਂ ਲਾਸ਼ਾਂ 'ਤੇ ਹੁਣ ਤੱਕ ਰਾਜਨੀਤੀ ਕਰਦੇ ਰਹੇ, ਸਾਡੀ ਨੌਜਵਾਨੀ ਦਾ ਘਾਣ ਕਰਕੇ ਇੱਥੋਂ ਤੱਕ ਪਹੁੰਚੇ ਆ, ਅਸੀਂ ਅੱਜ ਵੀ ਕਹਿੰਦੇ ਜਿੰਦਾਬਾਦ ਆ ਯਾਰ। ਉੱਨੀ ਦੇ ਵਿੱਚ ਬਰਗਾੜੀ ਮੋਰਚਾ ਲੱਗਿਆ ਲੱਗਿਆ ਵੋਟਾਂ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਮੋਰਚਾ ਸਮਾਪਤ ਹੋਇਆ ਉਹ। ਤੁਸੀਂ ਦੇਖੋ ਵੀ ਉੱਨੀ ਦੇ ਵਿੱਚ ਤਿੰਨਾਂ ਮਹੀਨਿਆਂ ਦੇ ਵਿੱਚ ਭੁੱਲ ਭੁਲਾ ਕੇ ਇੱਥੋਂ ਹਰਸਿਮਰਤ ਜਿੱਤ ਗਈ ਸੀਗੀ, ਸੁਖਬੀਰ ਸਿੰਘ ਜਿੱਤ ਗਿਆ ਸੀ ਫਿਰੋਜ਼ਪੁਰੋਂ। ਜੇ ਐਡਾ ਇਹ ਲੱਗਦਾ ਕਿ ਅਸੀਂ ਬਹੁਤ ਮਜ਼ਬੂਤ ਹੈ, ਸੁਖਬੀਰ ਕਿਉਂ ਭੱਜ ਗਿਆ ਫਿਰੋਜ਼ਪੁਰੋਂ, ਲੜੇ ਫਿਰ ਕਿਉਂ ਨਹੀਂ ਲੜਦਾ? ਸਾਰਾ ਦਾਰੋਮਦਾਰ ਸਾਰੀ ਕੋਸ਼ਿਸ਼ ਹੋ ਰਹੀ ਹੈ ਵੀ ਕਿਸੇ ਵੀ ਤਰੀਕੇ ਨਾਲ ਬਠਿੰਡਾ ਬਚਾ ਲਓ, ਬਾਕੀ ਦੇਖੀ ਜੋ ਕੀ ਹੁੰਦਾ। ਪਰ ਇਸ ਵਾਰ ਮੈਂ ਤੁਹਾਨੂੰ ਦੱਸਦਾ, ਮੈਂ ਲੰਬੀ ਹਲਕੇ 'ਚ ਵੀ ਗਿਆ, ਸਾਰਾ ਲੰਬੀ ਹਲਕੇ ਦੇ ਬਹੱਤਰ ਪਿੰਡ ਆ, ਮੈਂ ਇਕੱਲੇ ਇਕੱਲੇ ਪਿੰਡ, ਢਾਣੀਆਂ, ਕੋਠਿਆਂ ਸਭ ਕੋਲ ਜਾ ਕੇ ਆਇਆ। ਐਸ ਵਾਰ ਜਿਹੜੇ ਜਮਾਂ ਐ ਕਹਿੰਦੇ ਸੀ ਵੀ ਸੁਖਬੀਰ ਦੇ ਮੁੱਛ ਦੇ ਵਾਲ ਆ, ਇੰਨੇ ਸਾਲ ਤੋਂ ਇਕੱਠੇ ਆ। ਇੱਕ ਤੁਹਾਨੂੰ ਮੈਂ ਗੱਲ ਸੁਣਾਉਣਾ, ਹੁਣ ਮੈਂ ਸਰਪੰਚ ਦਾ ਨਾਂ ਨਹੀਂ ਲਊਂਗਾ, ਉਹਦੇ ਘਰੇ ਨਾ ਜਾ ਕੇ ਬਹਿ ਜਾਣ ਇਹ। ਮੈਂ ਉਹਦੇ ਪਿੰਡ ਬੋਲਣ ਗਿਆ ਤੇ ਮੈਨੂੰ ਘਰੇ ਲੈ ਗਿਆ ਉਹਦੇ, ਕਹਿੰਦਾ ਬਾਈ ਆਜਾ ਚਾਹ ਪਾਣੀ ਪਿਆਉਣੀ ਹੈ। ਮੈਂ ਕਿਹਾ ਚੱਲ ਬਾਈ, ਅਸੀਂ ਵਗ ਗਏ ਬਾਈ। ਉਹ ਕਹਿੰਦਾ ਬਾਈ ਮੇਰਾ ਫਾਇਦਾ ਨਿੱਜੀ ਜੇ ਮੈਂ ਸੋਚਾਂ ਤਾਂ ਮੇਰਾ ਇੰਨਾ ਕੀਤਾ ਵੀ ਜੇ ਮੇਰੇ ਖੇਤ ਦੇ ਵਿੱਚ ਨਾ ਪੈਪ ਪਈ ਆ ਪਾਣੀ ਵਾਲੀ, ਉਹ ਪੈਪ ਪਾਣੀ ਵਾਲੀ ਮੇਰੀ ਜਿਵੇਂ ਆਪਣਾ ਸਰਕਾਰ ਨੌ ਰੁਪਈਏ ਤੇ ਇੱਕ ਰੁਪਈਆ ਪਿੰਡ ਨੇ ਭਰਨਾ ਹੁੰਦਾ, ਉਹ ਕਹਿੰਦਾ ਉਹ ਰੁਪਈਆ ਵੀ ਨਹੀਂ ਮੈਂ ਭਰਿਆ, ਉਹ ਵੀ ਬਾਦਲਾਂ ਨੇ ਭਰਿਆ। ਤੇ ਮੇਰੇ ਕਹਿੰਦਾ ਘੱਟੋ ਘੱਟ ਨਾ ਵਾਲਾ ਡੇਢ ਦੋ ਕਰੋੜ ਦੀ, ਉਧਰ ਪੈਲੀਆਂ ਬਹੁਤ ਖੁੱਲ੍ਹੀਆਂ ਮੁਕਤਸਰ ਦੇ ਲੋਕਾਂ ਕੋਲੇ, ਡੇਢ ਦੋ ਕਰੋੜ ਦੀ ਮੇਰੇ ਪੈਪ ਪਈ ਹੈ। ਨਿੱਜੀ ਤੌਰ 'ਤੇ ਮੇਰਾ ਇੰਨਾ ਫਾਇਦਾ ਹੋਇਆ, ਪਰ ਮੈਂ ਵੋਟ ਤੈਨੂੰ ਪਾਉਂ। ਮੈਂ ਵੀ ਕਾਰਨ ਦੱਸ ਕੀ ਆ? ਕਹਿੰਦਾ ਮੈਂ ਨਿੱਜੀ ਫਾਇਦੇ ਲੋਕਾਂ ਦੇ ਇਹਨੇ ਕਰਤੇ, ਠੀਕ ਹੈ, ਉਹ ਵੀ ਕਿਹੜਾ ਆਪਦੀ ਜੇਬ ਚੋਂ ਕੀਤੇ ਆ, ਉਹ ਵੀ ਤਾਂ ਲੋਕਾਂ ਦੇ ਟੈਕਸ ਦੇ ਪੈਸੇ ਨਾਲ ਹੀ ਕੀਤੇ ਨੇ। ਪਰ ਜਿਹੜਾ ਕਹਿੰਦਾ ਇਹਨਾਂ ਨੇ ਪੰਜਾਬ ਦਾ ਘਾਣ, ਪੰਥ ਦਾ ਘਾਣ, ਕੌਮ ਦਾ ਘਾਣ ਕਰਤਾ, ਹੁਣ ਸਮਝ ਆਉਣ ਲੱਗਿਆ ਵੀ ਜਿਹੜਾ ਇਹ ਨੁਕਸਾਨ ਕਰ ਗਏ ਉਹਦੀ ਪੂਰਤੀ ਨਹੀਂ ਹੋਣੀ। ਦੇਖੋ ਆਰਥਿਕ ਪੈਸਾ, ਕੋਈ ਆਰਥਿਕ ਤੌਰ 'ਤੇ ਨੁਕਸਾਨ ਹੋ ਜੇ ਪੈਸੇ ਦਾ, ਉਹਦੀ ਪੂਰਤੀ ਹੋ ਜਾਂਦੀ ਆ, ਪਰ ਜਿਹੜਾ ਅੰਦਰੂਨ ਇਸ ਤਰ੍ਹਾਂ ਦਾ ਘਾਣ ਅੰਦਰੋਂ ਖੋਰਾ ਲਾ ਗਏ, ਅੰਦਰੋਂ ਘੁਣ ਵਾਂਗੂ ਖਾ ਗਏ, ਉਹ ਬਹੁਤ ਵੱਡਾ ਨੁਕਸਾਨ ਕਰ ਗਏ। ਹੁਣ ਲੋਕਾਂ ਨੂੰ ਗੱਲ ਸਮਝ ਆਉਣ ਲੱਗੀ ਹੈ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ। ਅੱਗੇ ਬਾਦਲ ਦਿੱਲੀ ਬਿਆਨ ਦਿੰਦਾ, ਚੰਡੀਗੜ੍ਹ ਦਿੰਦਾ, ਲੋਕਾਂ ਤੱਕ ਪਹੁੰਚਦਾ ਹੀ ਨਹੀਂ ਸੀ। ਚੰਡੀਗੜ੍ਹ ਦਿੱਲੀ ਕੀ ਸਮਝੌਤੇ ਕਰਾਇਆ ਬੈਠ ਕੇ ਸੈਂਟਰ ਦੇ ਨਾਲ, ਪੰਜਾਬ ਨੂੰ ਕਿਵੇਂ ਵੇਚਿਆ, ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ। ਹੁਣ ਇਕੱਲੇ ਇਕੱਲੇ ਬੰਦੇ ਕੋਲ ਸੋਸ਼ਲ ਮੀਡੀਆ, ਉਹਨੂੰ ਪਤਾ ਵੀ ਅੰਦਰ ਖਾਤੇ ਦਾ ਨਹੀਂ ਗਿੱਟ ਮਿੱਟ ਕੀ ਹੈ, ਬੀਜੇਪੀ ਨਾਲ ਕੀ ਨੁਕਸਾਨ ਕਰ ਰਹੇ ਨੇ ਜਾਂ ਉੱਤੋਂ ਡਰਾਮੇ ਕੀ ਕਰ ਰਹੇ ਨੇ। ਇਹ ਸੱਚਾਈ ਆ ਲੰਬੀ ਹਲਕੇ ਦੀ, ਯਾਨੀ ਉਸ ਪੱਧਰ ਤੱਕ ਇਹਨਾਂ ਨੂੰ ਵੀ ਪਤਾ ਸਰਵੇ ਸੁਰਵਿਆਂ 'ਚ ਵੀ ਮਾਹੌਲ ਐਤਕੀ ਜਿਹੜਾ ਅੰਦਰੋਂ ਲੋਕ ਬਹੁਤੇ ਬੰਦੇ, ਤੁਹਾਨੂੰ ਮੈਂ ਇਹ ਦੱਸਦਾ, ਇਹੋ ਜਿਹੇ ਵੀ ਮਿਲੇ ਲੰਬੀ ਹਲਕੇ ਦੇ, ਕਹਿੰਦੇ ਬਾਈ ਤੁਰਾਂਗੇ ਕਿਤੇ ਹੋਰ, ਝੰਡੇ ਵੀ ਉਹਨਾਂ ਦੇ ਚੱਕਾਂਗੇ, ਨਾਲ ਵੀ ਖਰਚ ਵੀ ਉਹਨਾਂ ਦੇ ਕਰਾਂਗੇ, ਪਰ ਐਤਕੀ ਤੁਸੀਂ ਨਤੀਜਾ ਹੋਰ ਦੇਖੋਗੇ। ਇਹ ਲੋਕ ਅਸਲ ਅੰਦਰੋਂ ਸੋਚੀ ਬੈਠੇ ਆ। ਪਾਰਟੀਆਂ ਤੋਂ ਬਾਈ ਸਾਰੀਆਂ ਤੋਂ ਅੱਕ ਗਏ ਲੋਕ। ਕਾਂਗਰਸ ਨੂੰ ਮੌਕਾ ਦਿੱਤਾ, ਬਾਦਲਾਂ ਨੂੰ ਦਿੱਤਾ, ਆ ਬੌਕਰ ਵਾਲੇ ਲਿਆਂਦੇ ਝਾੜੂ ਵਾਲੇ, ਕਿੰਨੇ ਚਾਵਾਂ ਨਾਲ ਲੋਕਾਂ ਨੇ ਵੋਟਾਂ ਪਾਈਆਂ, ਬਾਨਵੇਂ ਬੰਦੇ ਜਿਤਾਏ। ਹੁਣ ਤੁਸੀਂ ਐਂ ਲਓ ਵੀ ਖੁੱਡੀਆਂ ਪਿੰਡ ਆ ਆਪਣੇ ਦਾ, ਜਿਹੜੇ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਦਾ, ਉਹ ਇੱਥੋਂ ਉਮੀਦਵਾਰ ਨੇ। ਮੈਂ ਉਹਨਾਂ ਦੇ ਪਿੰਡ ਵੀ ਜਾ ਕੇ ਆਇਆ। ਖੁੱਡੀਆਂ ਪਿੰਡ ਦੇ ਬੰਦੇ ਸੁਣਨ ਵੀ ਆਏ ਮੈਨੂੰ, ਸੁਣ ਕੇ ਮੈਨੂੰ ਫੋਨ ਵੀ ਕੀਤੇ, ਮਗਰੋਂ ਮੇਰਾ ਨੰਬਰ ਲੈ ਲਿਆ। ਮੈਂ ਦੇਖ ਹਰ ਪਿੰਡ 'ਚ ਅਸੀਂ ਨੰਬਰ ਦੇ ਕੇ ਆਉਂਦੇ ਆਪਣਾ। ਉਹ ਕਹਿੰਦੇ ਬਾਈ ਕੋਈ ਗੱਲ ਹੀ ਨਹੀਂ ਯਾਰ, ਕਹਿੰਦੇ ਪਰ ਸਾਨੂੰ ਡਰ ਇੰਨਾ ਕੁ ਹੁੰਦਾ ਵੀ ਸਾਡੀ ਕੋਈ ਫੋਟੋ ਨਾ ਖਿੱਚ ਕੇ ਭੇਜ ਦੇ ਮੰਤਰੀ ਕੋਲੇ ਵੀ ਆਹ ਦੇਖੋ ਇਹ ਲੱਖੇ ਨੂੰ ਮਿਲੀ ਜਾਂਦੇ ਆ।
ਪਰ ਉਹ ਤਾਂ ਦਰਵੇਸ਼ ਸਿਆਸਤਦਾਨ ਨੇ, ਉਹ ਇਦਾਂ ਦੀਆਂ ਕਿਵੇਂ ਗੱਲ?
ਕਾਹਨੂੰ ਕਾਹਨੂੰ ਬਾਈ, ਕਹਿਣ ਨੂੰ ਦਰਵੇਸ਼ ਹੁੰਦਾ ਇੱਥੇ। ਇੱਥੇ ਜਿਹਦੇ ਕੋਲ ਅਸਲ ਦਰਵੇਸ਼ ਬੰਦਾ ਉਦੋਂ ਦੇਖਿਆ ਜਾਂਦਾ, ਜਿਹੜਾ ਵੀ ਦਰਵੇਸ਼ ਹੈ ਕਿਸ ਤਰ੍ਹਾਂ ਦਾ ਬੰਦਾ, ਜਦੋਂ ਬੰਦਾ ਪਾਵਰ 'ਚ ਆਉਂਦਾ।
ਉਦੋਂ ਪਹਿਲਾਂ ਸਾਰੇ ਦਰਵੇਸ਼ ਹੁੰਦੇ ਆ।
ਹੂੰ
ਧੱਕੇ ਬਾਦਲਾਂ ਨੇ ਬਹੁਤ ਕਰਾਏ ਆ ਲੰਬੀ ਹਲਕੇ ਲੋਕਾਂ ਨਾਲ, ਇਹ ਵੀ ਉਹੀ ਕੰਮ ਤੇ ਰਾਹ ਤੇ ਤੁਰੇ ਹੋਏ ਨੇ।
ਹੂੰ ਹੂੰ
ਸੋ ਸਾਰੇ ਇਹ ਮੈਂ ਜਿਹੜੀ ਗੱਲ ਕਰ ਰਿਹਾ ਵੀ ਸਾਰਿਆਂ ਦੀਆਂ ਇਹਨਾਂ ਦੀਆਂ ਸਾਰਿਆਂ ਦੇ ਅੰਦਰੋਂ ਸਾਰੀਆਂ ਸਾਂਢਾਂ ਗਾਂਢਾਂ ਇੱਕੋ ਹੀ ਨੇ।
ਹੂੰ
ਦੇਖ ਦੂਖ ਕੇ ਵੀ ਕਿਹੜਾ ਬੰਦਾ ਕਿਹਨੂੰ ਟਿਕਟ ਦਿੰਦਾ, ਕਿਹੜੀ ਪਾਰਟੀ ਨੇ ਕਿਹੜਾ ਉਮੀਦਵਾਰ, ਇਹ ਸਾਰੀਆਂ ਸੈਟਿੰਗਾਂ ਸੂਟਿੰਗਾਂ ਕਰਕੇ ਅਫਸਰ ਕਰਾ ਦਿੰਦੇ ਨੇ ਬਾਈ।
ਹੂੰ
ਜਿਹੜੇ ਵੱਡੇ ਅਫਸਰ ਨੇ ਤਾਂ ਉਹ ਹੀ ਸੈਟਿੰਗਾਂ ਕਰਾ ਦਿੰਦੇ ਆ।
ਜਿਵੇਂ ਲੱਖਾ ਤੁਸੀਂ ਗੱਲ ਕਰਦੇ ਹੋ ਕਿ ਇਹ ਸੈਟਿੰਗਾਂ ਹਜੇ ਕਰ ਰਹੇ ਆ, ਸਮਝੌਤੇ ਹਲੇ ਕਰਨਗੇ, ਫਿਰ ਇਸ ਚੀਜ਼ ਦਾ ਕਿਤੇ ਡਰ ਹੈਗਾ ਕਿ ਇੱਕ ਪਾਸੇ ਸਮਝੌਤਿਆਂ ਵਾਲੇ ਹੋਣਗੇ ਜਾਂ ਜਿਵੇਂ ਤੁਹਾਡੇ ਕਹਿਣ ਮੁਤਾਬਕ ਸੈਟਿੰਗ ਵਾਲੇ ਹੋਣਗੇ, ਦੂਜੇ ਪਾਸੇ ਲੱਖਾ ਸਿੰਘ ਸਿਧਾਣਾ ਇਕੱਲਾ ਹੋਊਗਾ?
ਦੇਖੋ, ਅਸੀਂ ਸੱਚ ਤੇ ਖੜ੍ਹੇ ਹਾਂ ਬਾਈ।
ਹੂੰ
ਅਸੀਂ ਤੁਸੀਂ ਅੱਜ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਅੱਜ ਵੀ ਸਾਰੀਆਂ ਧਿਰਾਂ ਵੱਲੋਂ ਬਹੁਤ ਜ਼ੋਰ ਲੱਗਿਆ, ਜਿਹੜੀਆਂ ਪੰਜਾਬ ਮਾਰੂ ਧਿਰਾਂ ਨੇ,
ਹੂੰ ਹੂੰ
ਸਾਡੇ ਨਾਲ ਆ ਜਾ ਲੱਖਿਆ, ਇਕੱਲੇ ਨੂੰ ਵੋਟ ਨਹੀਂ ਪੈਣੀ, ਪਾਰਟੀ ਕੋਲ ਵੋਟਾਂ ਹੁੰਦੀਆਂ ਨੇ, ਕਾਡਰ ਹੁੰਦਾ ਪੱਕਾ, ਪਾਰਟੀ ਕੋਲ ਭਾਂਡਾ ਬਣਿਆ ਵਾ, ਤੈਨੂੰ ਸੌਖਾ ਹੋ ਜੂ। ਮੈਂ ਕਿਹਾ ਨਹੀਂ, ਸੋਡਾ ਪਟਾ ਨਹੀਂ ਯਾਰ ਗਲ 'ਚ ਪਵਾਉਣਾ, ਸੋਡਾ ਪਟਾ ਪਵਾ ਲਿਆ, ਸੋਡੇ ਮੁਤਾਬਕ ਬੋਲਣਾ ਪਊ। ਤੁਸੀਂ ਬੋਲੀ ਦਿੱਲੀ ਦੀ ਬੋਲਣੀ ਆ, ਅਸੀਂ ਬੋਲੀ ਪੰਜਾਬ ਦੀ ਬੋਲਣ ਵਾਲੇ ਆ।
ਹੂੰ
ਪਹਿਲਾਂ ਵੀ ਰਿਹਾ, ਮੈਨੂੰ ਝਾੜੂ ਵੱਲੋਂ ਉਦੋਂ ਵੀ ਬਹੁਤ ਤਰ੍ਹਾਂ ਦੀਆਂ ਇਸ ਤਰ੍ਹਾਂ ਆਫਰਾਂ ਸੀਗੀਆਂ ਇੱਥੇ ਬਾਈ ਦੀਆਂ ਵੋਟਾਂ ਤੋਂ ਪਹਿਲਾਂ, ਖੁਦ ਭਗਵੰਤ ਮਾਨ ਵੱਲੋਂ ਸੀਗੀਆਂ ਕਿ ਇੱਕ ਨਹੀਂ, ਦੋ ਨਹੀਂ, ਪੰਜ ਬੰਦੇ ਖੜ੍ਹੇ ਕਰ ਲਾ ਸਾਡੇ ਨਾਲ ਆ, ਪਰ ਨਹੀਂ ਗਏ।
ਹੂੰ ਹੂੰ ਹੂੰ
ਅੱਜ ਵੀ
ਹੂੰ
ਨਹੀਂ ਜਾਣਾ ਯਾਰ, ਕੋਈ ਗੱਲ ਨਹੀਂ, ਅਸੀਂ ਲੜ ਰਹੇ ਹਾਂ, ਨੰਗੇ ਧੜ ਲੜ ਰਹੇ ਹਾਂ। ਮੇਰਾ ਪ੍ਰਚਾਰ ਆ ਜਿਹੜਾ ਤੂੰ ਸੁਣੇਗਾ ਕਿਸੇ ਪਿੰਡ 'ਚ ਜਾ ਕੇ, ਮੈਂ ਅਖੀਰਲੇ ਮਿੰਟਾਂ 'ਚ ਕਹਿਣਾ ਭਾਈ ਚੰਗਾ ਲੱਗਿਆ ਸਾਥ ਦੇ ਦਿਓ।
ਹੂੰ ਹੂੰ
ਮੈਂ ਤਾਂ ਮੁੱਦੇ ਹੀ ਇਹ ਗੱਲ ਕਰਦਾ ਵੀ ਤੁਸੀਂ ਜ਼ਮੀਨਾਂ ਨਾ ਵੇਚੋ ਬਾਈ।
ਹੂੰ
ਤੁਹਾਡੀ ਜ਼ਮੀਨ ਤੁਹਾਡੇ ਕੋਲੇ ਬੜੀ ਬੇਸ਼ਕੀਮਤੀ ਹੈ, ਇਹਦੀ ਕੋਈ ਕੀਮਤ ਨਹੀਂ ਦੁਨੀਆ 'ਤੇ, ਪਰ ਤੁਹਾਡੀਆਂ ਜ਼ਮੀਨਾਂ ਬਾਹਰਲੀਆਂ ਕੰਪਨੀਆਂ ਖੋਹਣ ਲਈ ਲਗਾਤਾਰ ਯਤਨ ਕਰ ਰਹੀਆਂ ਨੇ, ਆ ਰਹੀਆਂ ਨੇ।
ਹੂੰ ਹੂੰ ਹੂੰ
ਪ੍ਰਵਾਸ ਨਾ ਕਰੋ, ਪੰਜਾਬ ਛੱਡ ਕੇ ਨਾ ਭੱਜੋ, ਮੁੜ ਕੇ ਆਪਣੀ ਧਰਤੀ ਆਪਣਾ ਵਿਰਸਾ ਸੰਭਾਲੋ ਆ ਕੇ। ਤੁਹਾਡੇ ਪਾਣੀ ਮੁੱਕ ਚੱਲੇ ਯਾਰ, ਧਰਤੀ ਹੇਠੋਂ ਡੂੰਘੇ ਹੋ ਚੱਲੇ ਪਾਣੀ, ਜ਼ਹਿਰੀਲੇ ਕਰਤੇ ਪਾ ਪਾ ਜ਼ਹਿਰ ਫੈਕਟਰੀਆਂ ਨੇ, ਉਹਦੇ ਬਾਰੇ ਗੌਰ ਕਰ ਲਓ।
ਹੂੰ ਹੂੰ
ਸੇਵੇ ਘਰ ਤੇ ਗੁਰੂ ਘਰ ਇਕੱਠੇ ਕਰ ਲਓ। ਜਾਤਾਂ ਪਾਤਾਂ ਨੂੰ ਆਪਾਂ ਦੂਰ ਕਰਕੇ ਸਾਡੇ ਗੁਰੂਆਂ ਦੇ ਸਿਧਾਂਤ 'ਤੇ ਆਪਾਂ ਪਹਿਰਾ ਦੇ ਕੇ।
ਹੂੰ
ਪਿੰਡਾਂ ਦੇ ਅੰਦਰ ਭਈਆਂ ਦੀਆਂ ਵੋਟਾਂ ਬਣ ਰਹੀਆਂ ਨੇ ਵੱਡੇ ਪੱਧਰ 'ਤੇ, ਉਹ ਜਿੱਥੇ ਭਈਆਂ ਦੀਆਂ ਵੋਟਾਂ ਸਾਨੂੰ ਵੈਸੇ ਗਿਣਤੀ ਦੇ ਪੱਖ ਤੋਂ ਨੁਕਸਾਨ ਦੇਣਗੀਆਂ, ਉਹ ਸਾਡੇ ਜਿਹੜੇ ਗਰੀਬ ਭਰਾ ਨੇ ਮਜ਼ਦੂਰ, ਉਹਨਾਂ ਦਾ ਕੰਮ ਖੋਹ ਲਿਆ ਉਹਨਾਂ ਨੇ ਆ ਕੇ, ਸ਼ੈਲਰਾਂ 'ਤੇ, ਭੱਠਿਆਂ 'ਤੇ, ਟੋਲ ਪਲਾਜ਼ਿਆਂ 'ਤੇ, ਕਾਰਖਾਨਿਆਂ 'ਚ ਕੁੱਲ ਦਿਹਾੜੀ 'ਤੇ ਉਹ ਆ ਗਏ, ਮਜ਼ਦੂਰੀ 'ਤੇ ਉਹ ਆ ਗਏ, ਸਾਡੇ ਬੰਦੇ ਤਾਂ ਭੁੱਖੇ ਮਰਨ ਲੱਗ ਗਏ।
ਹੂੰ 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 ਹੂੰ
ਬੋਲੀ ਦੀ ਮੈਂ ਗੱਲ ਕਰਦਾ, ਹਰ ਪਿੰਡ ਜਾ ਕੇ ਵੀ ਸਕੂਲਾਂ 'ਚ ਪਤਾ ਕਰ ਲਓ, ਤੁਹਾਡੇ ਜਵਾਕਾਂ ਦੀ ਜਖਣਾ ਪੜਤੀ, ਉਹ ਜੜ ਵੜਤੀ ਤੁਹਾਡੇ ਜਵਾਕਾਂ ਦੀ, ਸਿਰਾਂ 'ਤੇ ਜੂੜੇ ਆ, ਪੱਲੇ ਊੜੇ ਹੈ ਨਹੀਂ, ਮਰ ਜਾਓਗੇ।
ਹੂੰ ਹੂੰ
ਇਤਿਹਾਸ ਤੁਹਾਡਾ ਖਤਮ ਕਰੀ ਜਾਂਦਾ ਕਿਤਾਬਾਂ 'ਚੋਂ। ਇਹ ਗੁਰਬਾਣੀ ਤੁਹਾਡੀ ਬਦਲਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ। ਮੈਂ ਤਾਂ ਉਹ ਮੁੱਦੇ ਜਿਹੜੇ ਉਠਾ ਰਿਹਾ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਸਾਹਮਣੇ ਆਉਣਗੀਆਂ ਗੱਲਾਂ।
ਹੂੰ
ਲੋਕ ਕਹਿੰਦੇ ਬਿਲਕੁਲ ਸੱਚ ਹੈ, ਅਸੀਂ ਤਾਂ ਗੱਲਾਂ ਨਹੀਂ ਸੁਣੀਆਂ ਇਹੋ ਜਿਹੀਆਂ ਕਿਤੇ।
ਹੂੰ ਤੁਸੀਂ ਜਿਵੇਂ ਬਠਿੰਡੇ ਦੀ ਗੱਲ ਕਰੀ ਆ, ਜਿੱਥੇ ਬਠਿੰਡਾ ਬਾਦਲਾਂ ਦਾ ਗੜ੍ਹ ਕਿਹਾ ਜਾਂਦਾ, ਉੱਥੇ ਸੰਗਰੂਰ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ। ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਬਠਿੰਡੇ ਤੋਂ ਸਾਡੀ ਸਾਡਾ ਸਾਥ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੇਣਗੇ, ਤਾਂ ਸੰਗਰੂਰ ਦੇ ਵਿੱਚ ਸਾਥ ਅਸੀਂ ਦੇਵਾਂਗੇ। ਜਿਵੇਂ ਇੱਥੇ ਜੇ ਬਾਦਲਾਂ ਦਾ ਗੜ੍ਹ ਆ ਤਾਂ ਉਹ ਵੀ ਆਮ ਆਦਮੀ ਪਾਰਟੀ ਦੀ ਰਾਜਧਾਨੀ। ਕੀ ਲੱਗਦਾ ਕਿ ਰਾਜਧਾਨੀ ਨੂੰ ਬਦਲ ਸਕਣਗੇ ਇਸ ਵਾਰੀ ਫਿਰ?
ਨਹੀਂ, ਰਾਜਧਾਨੀ ਪੱਟੀ ਕਿਹਨੇ ਸੀ ਅੱਗੇ?
ਹੂੰ
ਇਹ ਬੱਬਰ ਸ਼ੇਰ ਨੇ ਪੱਟੀ ਸੀ ਨਾ ਜਿਵੇਂ ਚੋਣ ਚ ਕਿਹਨੇ ਵੋਟਾਂ ਤਿੰਨ ਮਹੀਨੇ ਬਾਅਦ ਪੱਟੀ ਸੀ।
ਹੂੰ
ਮੈਂ ਉੱਥੇ ਤੁਹਾਨੂੰ ਹੋਰ ਦੱਸ ਦਿੰਦਾ, ਮੈਂ ਸੁਖਪਾਲ ਸਿੰਘ ਖਹਿਰੇ ਨੂੰ ਵੀ ਇੱਕ ਵਾਰੀ ਨਹੀਂ, ਘੱਟੋ ਘੱਟ ਦਸ ਵਾਰੀ ਬੇਨਤੀ ਕੀਤੀ ਆ ਵੀ ਖਹਿਰਾ ਸਾਹਿਬ ਚੋਣ ਨਾ ਲੜੋ ਇੱਥੋਂ।
ਹੂੰ ਪਰ ਖਹਿਰਾ ਸਾਹਿਬ ਆ ਰਹੇ ਨੇ।
ਹਾਂ, ਮੈਨੂੰ ਵੀ ਰਾਤ ਪਤਾ ਲੱਗਿਆ ਵੀ ਉਹ ਉਹਨਾਂ ਦਾ ਕੋਈ ਅੱਜ ਸ਼ਾਇਦ ਐਲਾਨ ਹੋ ਜਾਣਾ, ਪਰ ਨਹੀਂ ਲੜਨਾ ਚਾਹੀਦਾ ਸੀ।
ਹੂੰ
ਮੈਂ ਬੇਨਤੀ ਕੀਤੀ ਵੀ ਨਹੀਂ ਲੜਨਾ ਚਾਹੀਦਾ।
ਹੂੰ
ਜੇ ਇੱਕ ਸੋਚ ਦੇ ਬੰਦੇ, ਇੱਕ ਵਿਚਾਰਧਾਰਾ ਦੇ ਬੰਦੇ ਟਕਰਾ ਗਏ ਤਾਂ ਨੁਕਸਾਨ ਆ।
ਹੂੰ ਹੂੰ
ਤੁਸੀਂ ਕਿਤੋਂ ਵੀ ਜਾ ਕੇ ਖਡੂਰ ਸਾਹਿਬ ਤੋਂ ਜਾਂ ਕਿਤੋਂ ਹੋਰ ਲੜ ਲੈਂਦੇ ਹੋ ਜਾ ਕੇ, ਪਰ ਉਹ ਕਹਿੰਦੇ ਸਾਨੂੰ ਪਾਰਟੀ ਹਾਈ ਕਮਾਂਡ ਕਹਿ ਰਹੀ ਹੈ, ਪਰ ਨਹੀਂ ਲੜਨਾ ਚਾਹੀਦਾ।
ਹੂੰ ਹੂੰ ਤਾਂ ਫਿਰ ਇਹਦਾ ਫਾਇਦਾ ਇਹ ਨਾ ਹੋ ਜੇ ਕਿਤੇ ਆਮ ਆਦਮੀ ਪਾਰਟੀ ਲੈ ਜੇ।
ਨਹੀਂ, ਫਿਲਹਾਲ ਨਹੀਂ ਆ। ਉਹਦਾ ਸੰਗਰੂਰ ਵਾਲੇ ਮੁੱਠੀਆਂ ਥੁੱਕੀ ਫਿਰਦੇ ਆ।
ਹੂੰ
ਉਹ ਕਹਿੰਦੇ ਤੁਸੀਂ ਇਹ ਦੇਖੋ, ਬਾਦਲ ਹੋਣ, ਕਾਂਗਰਸੀ ਹੋਣ, ਆ ਆਮ ਆਦਮੀ ਵਾਲੇ ਹੋਣ, ਬੀਜੇਪੀ ਵਾਲੇ ਤਾਂ ਤੂੰ ਭੁੱਲ ਜਦੋਂ ਵੜ ਨਹੀਂ ਸਕਦਾ, ਉਹਦਾ ਪੈਰ ਨਹੀਂ ਲੋਕ ਜੂਹ 'ਚ ਪਾਉਣ ਦਿੰਦੇ।
ਹੂੰ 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 ਹੂੰ
ਇਹ ਤਿੰਨੇ ਧਿਰਾਂ ਕਿਸੇ ਵੀ ਸੱਥ ਜਾ ਕੇ ਲੋਕਾਂ ਨੂੰ ਪ੍ਰਚਾਰ ਕਰਕੇ ਸੁਣਾ ਦਿਓ, ਜਾਂ ਆਪਣੇ ਬੰਦੇ ਇੱਕ ਵਾਰੀ ਪਾਸੇ ਕਰ ਦਿਓ, ਲੋਕ ਸਵਾਲ ਪੁੱਛਣਗੇ, ਜਵਾਬ ਦੇ ਦੇਣ।
ਹੂੰ
ਮੈਂ ਤੁਹਾਡੇ ਰਾਹੀਂ ਇਹਨਾਂ ਨੂੰ ਚੁਣੌਤੀ ਦਿੰਦਾ, ਜਿੰਨੇ ਉਮੀਦਵਾਰ ਖੜੇ ਹੋਣਗੇ ਬੀਜੇਪੀ ਦਾ, ਆਮ ਆਦਮੀ ਪਾਰਟੀ ਦਾ, ਬਾਦਲਾਂ ਦਾ, ਕਾਂਗਰਸ ਦਾ, ਸਾਨੂੰ ਤੁਸੀਂ ਚੈਨਲਾਂ ਵਾਲੇ ਬਿਠਾ ਕੇ ਪੰਜਾਂ ਉਮੀਦਵਾਰਾਂ ਨੂੰ, ਛੇਆਂ ਨੂੰ, ਜਿੰਨੇ ਵੀ ਹੋਣਗੇ ਇੱਥੋਂ ਬਿਠਾ ਕੇ ਇੱਕ ਵਾਰੀ ਵਿਚਾਰ ਚਰਚਾ ਕਰਾ ਦਿਓ, ਆਹਮੋ ਸਾਹਮਣੇ ਬਿਠਾ ਦਿਓ।
ਹੂੰ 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 ਹੂੰ
ਲੈ ਮੈਂ ਗੱਲ ਦਾ ਜਵਾਬ ਦਿੰਦਾ, ਮੈਥੋਂ ਜਿਹੜੀ ਮਰਜ਼ੀ ਗੱਲ ਪੁੱਛ ਲੈਣ, ਮੈਂ ਕਿਸੇ ਗੱਲ ਦਾ ਜਵਾਬ ਨਾ ਦੇ ਸਕਿਆ, ਗੱਲ ਗੋਲ ਮੋਲ ਕਰ ਗਿਆ, ਤਾਂ ਵੀ ਇੱਥੋਂ ਮੈਂ ਪਿੱਛੇ ਹਟ ਜਾਊਂਗਾ, ਚੋਣ ਨਹੀਂ ਲੜਦਾ ਬਠਿੰਡੇ ਤੋਂ।
ਹੂੰ ਹੂੰ ਹੂੰ
ਜੇ ਮੇਰੀ ਕਿਸੇ ਗੱਲ ਦਾ ਇਹ ਜਵਾਬ ਦੇ ਜਾਣ ਸਾਰੇ ਆ ਜਿੰਨੀਆਂ ਰਵਾਇਤੀ ਪਾਰਟੀਆਂ ਧਿਰਾਂ ਵਾਲੇ ਆ, ਤਾਂ ਤਾਂ ਵੀ ਮੈਂ ਪਿੱਛੇ ਹਟ ਜਾਊਂਗਾ, ਚੋਣ ਨਹੀਂ ਲੜਦਾ, ਜੇ ਮੇਰੀ ਕਿਸੇ ਗੱਲ ਦਾ ਸਹੀ ਜਵਾਬ ਦੇ ਗਏ ਤਾਂ।
ਹੂੰ
ਜੇ ਕਹਿੰਦੇ ਨੇ ਵਾਕਈ ਅਸੀਂ ਸੱਚ ਤੇ ਖੜੇ ਹਾਂ, ਅਸੀਂ ਹੱਕ ਤੇ ਖੜੇ ਹਾਂ, ਅਸੀਂ ਖਰੇ ਹਾਂ, ਅਸੀਂ ਜਮਾਂ ਸੱਚੀ ਨਰੋਲ ਗੱਲ ਕਰਾਏ ਪੰਜਾਬ ਦੀ, ਲੈ ਬਿਠਾ ਦੇ ਮੂੰਹ ਤੇ ਕਦੇ ਆ ਜਾਣ, ਚੈਲੰਜ ਆ ਮੇਰਾ, ਚੁਣੌਤੀ ਹੈ, ਜੇ ਖਰੇ ਉਤਰ ਗਏ ਬਾਈ ਇਹਨਾਂ ਦੇ ਹੱਕ 'ਚ ਬਹਿ ਜਾਊਂਗਾ, ਚੋਣ ਨਹੀਂ ਲੜਦਾ ਬਠਿੰਡੇ ਤੋਂ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਵੀ ਇੰਨੇ ਕਾਣੇ ਆ ਵੀ ਇੱਕ ਸਵਾਲ ਦਾ ਜਵਾਬ ਹੀ ਨਹੀਂ ਦੇ ਸਕਦੇ?
ਮੈਂ ਕਹਿੰਦਾ ਇੱਕ ਦਾ ਵੀ ਕਾਂਗਰਸੀਆਂ ਨੂੰ ਪੁੱਛੂੰ ਇੱਕ ਸਵਾਲ, ਇੱਕ ਹੀ ਬਾਦਲਾਂ ਨੂੰ ਪੁੱਛੂੰ, ਇੱਕ ਹੀ ਆ ਆਮ ਆਦਮੀ ਵਾਲਿਆਂ ਨੂੰ ਪੁੱਛੂੰਗਾ, ਬੀਜੇਪੀ ਵਾਲੇ ਹੋ ਜਾਣਗੇ, ਚਾਰਾਂ ਨੂੰ ਇੱਕ ਇੱਕ ਪੁੱਛੂੰਗਾ ਆ ਕੇ ਜਵਾਬ।
ਹੂੰ
ਮੈਂ ਇੱਥੋਂ ਪੰਜਾਹ ਪੁੱਛ ਲੈਣ ਯਾਰ, ਜਿਹੜੇ ਮਰਜ਼ੀ ਨਿੱਜੀ ਜਨਤਕ ਜੋ ਜੋ ਇਹਨਾਂ ਦੇ ਕੋਲੇ ਆਉਂਦਾ ਵਿਦ ਸਬੂਤ ਲੈ ਕੇ ਆਉਂਗਾ, ਐ ਇਹਨਾਂ ਕੋਲ ਸਬੂਤ ਰੱਖੂੰਗਾ, ਪ੍ਰੂਫ ਰੱਖੂੰਗਾ ਵੀ ਆਹ ਭਾਈ ਤੁਹਾਡੇ ਆਹ ਕੁਛ ਆ, ਇਹਦਾ ਜਵਾਬ ਦੇ ਦਿਓ।
ਹੂੰ ਹੂੰ ਹੂੰ
ਤੇ ਮੇਰੇ ਖਿਲਾਫ ਜਿਹੜਾ ਮਰਜ਼ੀ ਸਬੂਤ ਲਿਆਉਣ, ਜੋ ਮਰਜ਼ੀ ਚੱਕ ਲਿਆਉਣ, ਨਾ ਜਵਾਬ ਦੇ ਸਕਿਆ, ਮੈਂ ਕਾਣਾ ਹੋਇਆ ਕਿਸੇ ਗੱਲ ਤੋਂ, ਤਾਂ ਚੋਣ ਨਹੀਂ ਲੜਦਾ।
ਹੂੰ ਹੂੰ।